ਸਤਿ ਸ਼੍ਰੀ ਅਕਾਲ ਦੋਸਤੋ। ਪਰਾਈ। ਬਚਪਨ 'ਚ ਕਹਿੰਦੀ ਸੀ, ਮੇਰਾ ਘਰ ਸਭ ਤੋਂ ਪਿਆਰਾ। ਹਰੇਕ ਨਿੱਕੀ-ਨਿੱਕੀ ਚੀਜ਼ ਨਾਲ ਮੋਹ, ਸਜਾਉਣ ਲਈ ਹਜ਼ਾਰਾਂ ਵਸਤਾਂ ਇਕੱਠੀਆਂ ਕਰਨੀਆਂ। ਕਦੇ ਸਾਫ਼-ਸਫ਼ਾਈ 'ਚ ਕਮੀ ਨਾ ਆਉਣ ਦੇਣੀ। ਮਿੱਟੀ ਪਿੰਡ ਦੀ ਮਿੱਟੀ ਦੀ ਮਹਿਕ ਜਿਵੇਂ ਸਾਹਾਂ 'ਚ ਵਸੀ ਹੋਣੀ। ਆਹ ਵੀ ਮੇਰਾ, ਉਹ ਵੀ ਮੇਰਾ ਕਰਦੀ-ਕਰਦੀ ਪਤਾ ਹੀ ਨਹੀਂ ਲੱਗਿਆ ਕਦੋਂ ਵਿਹੜੇ ਬਰਾਤ ਆਣ ਢੁੱਕੀ। ਚਾਚੀਆਂ-ਤਾਈਆਂ ਕਹਿਣ, ਲੈ ਕੁੜੇ, ਅੱਜ ਤਾਂ ਪਰਾਈ ਹੋ ਗਈ ਤੂੰ। ਨਾ ਤਾਈ, ਪਰਾਈ ਕਿਉਂ? ਮੇਰੇ ਤੋਂ ਸਗੋਂ ਦੋ ਘਰ ਹੋ ਗਏ। ਮੇਰਾ ਤਾਂ ਸਰੀਰ ਚੱਲਿਆ ਦੂਜੇ ਘਰੇ, ਰੂਹ ਤਾਂ ਇੱਥੇ ਹੀ ਰਹੂ। ਸਹੁਰੇ ਘਰ ਨੂੰ ਪਿਆਰ ਨਾਲ ਅਪਣਾਇਆ, ਪਰ ਮੈਂ ਪਰਾਈ ਨਾ ਹੋਈ। ਸੁਰਤ ਮਾਂ-ਬਾਪ 'ਚ ਰਹਿੰਦੀ। ਪੇਕੇ ਜਾਣ ਦਾ ਚਾਅ ਸਾਂਭਿਆ ਨਾ ਜਾਂਦਾ। ਵੀਰ ਵਿਆਹ ਲਿਆ, ਸੋਚਿਆ ਮਾਪਿਆਂ ਦਾ ਫਿਕਰ ਕਰਨ ਵਾਲੀ ਆ ਗਈ, ਮੇਰੀ ਚਿੰਤਾ ਘੱਟ ਜੂ ਹੁਣ। ਪੇਕੇ ਘਰ ਦੀ ਮੇਰੀ ਅਲਮਾਰੀ, ਹਜ਼ਾਰਾਂ ਯਾਦਾਂ ਸਾਂਭੀਆਂ ਸੀ ਉਸ ਵਿੱਚ। ਇੱਕ ਦਿਨ ਪਤਾ ਲੱਗਾ ਕਿ ਉਹਨਾਂ ਨੂੰ ਅਲਮਾਰੀ ਦੀ ਲੋੜ ਐ। ਪੁੱਛਣ 'ਤੇ ਕਹਿ ਦਿੱਤਾ ਕਿ ਖਾਲੀ ਕਰ ਦਿਓ। ਬੇਜਾਨ ਵਸਤਾਂ ਨਾਲ ਕਾਹਦਾ ਪਿਆਰ, ਜਿਉਂਦੇ ਜਾਗਦਿਆਂ ਦੀ ਫਿਕਰ ਕਰੀਦੀ ਐ। ਇੱਕ ਅਲਮਾਰੀ ਖਾਲੀ ਹੋਣ ਨਾਲ ਮੈਂ ਪਰਾਈ ਥੋੜ੍ਹਾ ਹੋਣਾ ਸੀ। ਪੇਕੇ ਗਈ ਨੂੰ ਮਾਂ ਨੇ ਕਿੰਨੇ ਸਾਰੇ ਸੂਟ ਲੈ ਦੇਣੇ। ਨਾ-ਨਾ ਕਰਦਿਆਂ ਬਾਪ ਨੇ ਹੱਥ ਕਿੰਨੇ ਸਾਰੇ ਰੁਪਏ ਫੜਾ ਦੇਣੇ। ਭਰਜਾਈ ਤੋਂ ਬਰਦਾਸ਼ਤ ਨਹੀਂ ਹੋਇਆ ਸ਼ਾਇਦ, ਕਹਿੰਦੀ, ਭੈਣੇ ਘਰ ਦੀ ਹਾਲਤ ਠੀਕ ਨਹੀਂ, ਸਮਾਨ ਘੱਟ ਲੈ ਕੇ ਜਾਇਆ ਕਰ। ਤਾਂ ਵੀ ਸਿਰਫ਼ ਇੰਨਾ ਕਿਹਾ, ਚੰਗਾ। ਸੋਚਿਆ ਸੱਚੀਂ ਕੋਈ ਮਜਬੂਰੀ ਹੋਣੀ ਜੋ ਉਹਨੂੰ ਇਹ ਕਹਿਣਾ ਪਿਆ। ਨਾਲੇ ਮੈਂ ਸਮਾਨ ਤੋਂ ਕੀ ਲੈਣਾ, ਮੈਂ ਪਿਆਰ ਦੀ ਮਾਰੀ ਆਉਂਦੀ ਹਾਂ, ਚੱਲ ਅੱਗੇ ਤੋਂ ਕੋਈ ਬਹਾਨਾ ਮਾਰ ਦਿਆ ਕਰੂੰ। ਪਰ ਮੈਂ ਪਰਾਈ ਨਾ ਹੋਈ। ਫਿਰ ਇੱਕ ਦਿਨ ਸੁਨੇਹਾ ਆਇਆ ਬਾਬਲ ਦੇ ਤੁਰ ਜਾਣ ਦਾ। ਵੱਡਾ ਸਹਾਰਾ ਤੁਰ ਗਿਆ, ਪਰ ਸੋਚਿਆ ਮਾਂ, ਭਰਾ, ਭਰਜਾਈ ਨਾਲ ਵੀ ਪੇਕੇ ਹੁੰਦੇ। ਜ਼ਿੰਦਗੀ ਹੌਲੀ-ਹੌਲੀ ਲੀਹ 'ਤੇ ਲਿਆਂਦੀ ਤੇ ਮੈਂ ਪਰਾਈ ਨਾ ਹੋਈ। ਭਤੀਜੀ ਦੇ ਜਨਮ 'ਤੇ ਚਾਅ ਚੜ੍ਹ ਗਿਆ। ਢੇਰਾਂ ਸੁਪਨੇ ਲੈ ਲਏ। ਇੰਝ ਖਿਡਾਊਂ, ਆਹ ਕਰੂੰ, ਉਹ ਕਰੂੰ ਤੇ ਸੁਪਨਾ ਸੋਹਣਾ ਜਿਹਾ ਨਾਂ ਰੱਖੂੰ। ਮਾਂ ਨੂੰ ਚਾਅ ਨਾਲ ਫੋਨ ਲਾਇਆ, ਨਾਂ ਕੀ ਰੱਖਣਾ ਫਿਰ? ਨਾਂ ਤਾਂ ਪੁੱਤ ਰੱਖ ਲਿਆ। ਅੱਛਾ, ਚੱਲ ਵਧੀਆ ਹੋਇਆ, ਕਹਿ ਕੇ ਫੋਨ ਰੱਖ ਦਿੱਤਾ। ਮਨ 'ਚ ਚੀਸ ਤਾਂ ਉੱਠੀ, ਇੱਕ ਵਾਰੀ ਪੁੱਛ ਤਾਂ ਲੈਂਦੇ, ਪਰ ਮੈਂ ਪਰਾਈ ਨਾ ਹੋਈ। ਹਜ਼ਾਰਾਂ ਦੁਆਵਾਂ ਦਿੱਤੀਆਂ ਉਹਨੂੰ। ਇੱਕ ਵਾਰ ਪੇਕੇ ਗਈ ਤਾਂ ਮਾਹੌਲ ਕੁਝ ਤਲਖ਼ ਜਿਹਾ ਲੱਗਿਆ। ਪੁੱਛਿਆ ਤਾਂ ਮਾਂ ਨੇ ਕਿਹਾ, ਇਹ ਸਾਡੇ ਘਰ ਦਾ ਮਾਮਲਾ, ਆਪੇ ਸੁਲਝਾ ਲਾਂਗੇ, ਤੂੰ ਫਿਕਰ ਨਾ ਕਰ। ਮਨ 'ਚ ਸੋਚਿਆ, ਮਤਲਬ ਮੇਰਾ ਘਰ ਨਹੀਂ ਇਹ? ਊਂ ਤਾਂ ਮਾਂ ਨੇ ਸਿਆਣੀ ਗੱਲ ਕੀਤੀ, ਮੇਰੇ ਦਖ਼ਲ ਨਾਲ ਮਾਮਲਾ ਵਿਗੜ ਵੀ ਸਕਦਾ ਸੀ। ਮੇਰਾ ਆਪਣਾ ਪਰਿਵਾਰ ਹੀ ਆ ਤੇ ਉਦੋਂ ਵੀ ਮੈਂ ਪਰਾਈ ਨਾ ਹੋਈ। ਨਿੱਕੀਆਂ-ਨਿੱਕੀਆਂ ਗੱਲਾਂ ਕਦੇ ਦਿਲ 'ਤੇ ਨਾ ਲਾਈਆਂ। ਹੱਸਦੇ-ਖੇਡਦੇ ਪੰਦਰਾਂ ਵਰ੍ਹੇ ਲੰਘ ਗਏ। ਪੇਕੇ ਜਾਣਾ ਤਾਂ ਸਾਰੇ ਟੱਬਰ ਨੇ ਭੱਜੇ ਫਿਰਨਾ। ਮਾਂ ਤੋਂ ਚਾਅ ਨਾ ਸਾਂਭਿਆ ਜਾਣਾ ਦੋਹਤੇ-ਦੋਹਤੀਆਂ ਦਾ। ਵੀਰ ਨੇ ਖੁਸ਼ੀ 'ਚ ਖੀਵੇ ਹੋਏ ਫਿਰਨਾ। ਕਦੇ ਆਹ ਫਰਮਾਇਸ਼, ਕਦੇ ਉਹ ਫਰਮਾਇਸ਼ ਖਾਣ-ਪੀਣ ਦੀ। ਸਹੁਰਾ ਘਰ ਐਨਾ ਚੰਗਾ ਸੀ, ਪਰ ਲੱਗਦਾ ਸੀ ਰੂਹ ਇੱਥੇ ਹੀ ਰਹੂ ਸਾਰੀ ਉਮਰ। ਇੱਕ ਦਿਨ ਪੇਕੇ ਮਿਲਣ ਗਈ ਤਾਂ ਜੀਅ ਕੀਤਾ ਕਿ ਬਚਪਨ ਦੀਆਂ ਕੁਝ ਯਾਦਾਂ ਨਾਲ ਲੈ ਜਾਵਾਂ। ਇੱਕ ਪਿਆਰਾ ਜਿਹਾ ਫੁੱਲਦਾਨ ਜੋ ਬਚਪਨ 'ਚ ਮੇਲੇ ਤੋਂ ਖਰੀਦਿਆ ਸੀ ਤੇ ਕੁਝ ਹੋਰ ਨਿੱਕ-ਸੁੱਕ ਇਕੱਠਾ ਕਰ ਲਿਆ।
ਫੁੱਲਦਾਨ ਦੇਖ ਕੇ ਭਰਜਾਈ ਬੋਲੀ, "ਭੈਣ, ਆਹ ਨਾ ਲੈ ਕੇ ਜਾਈਂ, ਇਹ ਮੈਂ ਰੱਖਣਾ।" ਇੰਨਾ ਕਹਿ ਕੇ ਉਹ ਤੁਰ ਗਈ। ਮੈਂ ਫੁੱਲਦਾਨ ਉੱਥੇ ਹੀ ਰੱਖ ਦਿੱਤਾ ਤੇ ਹੰਝੂ ਲੁਕਾ ਲਏ। ਇੰਨੇ ਵਿੱਚ ਮੇਰੇ ਨਿਆਣਿਆਂ ਦਾ ਪਿਓ, ਜੋ ਨੇੜੇ ਬੈਠਾ ਸਭ ਕੁਝ ਦੇਖਦਾ ਸੀ, ਮੇਰੇ ਕੋਲ ਆਇਆ ਤੇ ਕਹਿੰਦਾ, "ਚੱਲ ਸਮਾਨ ਚੱਕ ਤੇ ਚੱਲੀਏ।" "ਕਿੱਥੇ?" ਮੈਂ ਹੰਝੂਆਂ ਨੂੰ ਲੁਕਾਉਣ ਦੀ ਅਸਫਲ ਕੋਸ਼ਿਸ਼ ਕਰਦਿਆਂ ਕਿਹਾ। "ਆਪਣੇ ਘਰ, ਹੋਰ ਕਿੱਥੇ? ਅੱਜ ਮੈਂ ਤੇਰੀ ਰੂਹ ਵੀ ਲੈ ਕੇ ਜਾਣੀ ਆ ਇੱਥੋਂ।" "ਹਾਂ, ਚੱਲੋ।" ਤੇ ਸੱਚਮੁੱਚ ਅੱਜ ਮੈਂ ਪਰਾਈ ਹੋ ਗਈ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ।